ਰੱਖੜੀ ਦੇ ਤਿਉਹਾਰ ਤੇ ਭੈਣਾਂ ਰਾਸ਼ੀ ਦੇ ਹਿਸਾਬ ਨਾਲ ਆਪਣੇ ਭਰਾਵਾਂ ਨੂੰ ਬੰਨ੍ਹਣ ਰੱਖੜੀਆਂ, ਹੋਵੇਗਾ ਸ਼ੁੱਭ। ਜੀ ਹਾਂ, ਰੱਖੜੀ ਦਾ ਤਿਉਹਾਰ ਭੈਣ ਭਰਾ ਤੇ ਪਿਆਰ ਦਾ ਪ੍ਰਤੀਕ ਹੁੰਦਾ ਆ, ਜੋ ਬੜੇ ਚਾਅ ਨਾਲ ਮਨਾਇਆ ਜਾਂਦਾ ਗਾ। ਰੱਖੜੀ ਸਾਵਣ ਮਹੀਨੇ ਦੀ ਪੁੰਨਿਆ ਨੂੰ ਬੜੇ ਉਤਸ਼ਾਹ ਨਾਲ ਮਨਾਈ ਜਾਂਦੀ। ਇਸ ਤਿਉਹਾਰ ਦੀ ਉਡੀਕ ਹਰੇਕ ਸ਼ਖਸ ਨੂੰ ਹੁੰਦੀ ਹੈ। ਇਸ ਸਾਲ ਰੱਖੜੀ ਦਾ ਤਿਉਹਾਰ 19 ਅਗਸਤ ਨੂੰ ਮਨਾਇਆ ਜਾ ਰਿਹਾ ਹੈਗਾ ਕਿ ਕੱਚੇ ਧਾਗੇ ਜਾਂ ਰੇਸ਼ਮ ਦੇ ਧਾਗੇ ਨਾਲ ਬਣੀ ਰੱਖੜੀ ਸੁਰੱਖਿਆ ਕਵਚ ਮੰਨਿਆ ਜਾਂਦਾ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਰਾਸ਼ੀ ਦੇ ਹਿਸਾਬ ਨਾਲ ਭੈਣਾਂ ਨੂੰ ਆਪਦੇ ਭਰਾਵਾਂ ਦੇ ਗੁੱਟਾਂ ਤੇ ਬੰਨ੍ਹਣੀ ਚਾਹੀਦੀ ਰੱਖੜੀ, ਜੀ ਹਾਂ, ਜੋ ਕਿ ਸ਼ੁਭ ਹੁੰਦੀ ਹੈ। ਗੱਲ ਕਰਦੇ ਹਾਂ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਦਾ ਸਵਾਮੀ ਮੰਗਲ ਹੁੰਦਾ ਹੈ। ਇਸ ਰਾਸ਼ੀ ਵਾਲੇ ਲੋਕ ਆਪਦੇ ਭਰਾਵਾਂ ਨੂੰ ਲਾਲ ਰੰਗ ਦੀ ਰੱਖੜੀ ਬੰਨ੍ਹ ਸਕਦੇ ਹਨ, ਜੋ ਕਿ ਸ਼ੁਭ ਹੁੰਦੀ ਹੈ। ਜੇ ਅੱਗੋਂ ਗੱਲ ਕਰੀਏ ਬ੍ਰਿਖ ਰਾਸ਼ੀ ਦੀ, ਬ੍ਰਿਖ ਰਾਸ਼ੀ ਵਾਲੇ ਲੋਕਾਂ ਦਾ ਸਵਾਮੀ ਸ਼ੁੱਕਰ ਹੁੰਦਾ ਆ। ਇਹ ਰਾਸ਼ੀ ਵਾਲੇ ਲੋਕਾਂ ਨੂੰ ਨੀਲੇ ਰੰਗ ਦੀ ਰੱਖੜੀ ਬੰਨ੍ਹਣੀ ਚਾਹੀਦੀ ਹੈਗੀ ਆ। ਅੱਗੋਂ ਮਿਥੁਨ ਰਾਸ਼ੀ ਦੀ ਗੱਲ ਕਰੀਏ, ਮਿਥੁਨ ਰਾਸ਼ੀ ਦਾ ਸਵਾਮੀ ਬੁੱਧ ਹੁੰਦਾ ਆ ਤੇ ਇਹ ਧਾਗਾ ਜਿਹੜਾ ਹੈਗਾ ਉਹ ਹਰੇ ਰੰਗ ਦਾ ਬੰਨ੍ਹਣਾ ਚਾਹੀਦਾ ਹੈਗਾ। ਕਰਕ ਰਾਸ਼ੀ ਦਾ ਸਵਾਮੀ ਚੰਦਰਮਾ ਹੈਗਾ। ਅਜਿਹੇ ਲੋਕ ਪੀਲੇ ਜਾਂ ਸਫੇਦ ਰੰਗ ਦੀ ਰੱਖੜੀ ਖਰੀਦ ਸਕਦੇ ਹਨ। ਸਿੰਘ ਰਾਸ਼ੀ ਦੀ ਗੱਲ ਕਰੀਏ ਕਿ ਸਵਾਮੀ ਸੂਰਜ ਹੁੰਦਾ ਆ। ਇਸ ਰਾਸ਼ੀ ਦੇ ਲੋਕਾਂ ਨੂੰ ਪੀਲੇ ਜਾਂ ਲਾਲ ਰੰਗ ਦੀ ਰੱਖੜੀ ਖਰੀਦਣੀ ਚਾਹੀਦੀ ਹੈਗੀ ਆ। ਕੰਨਿਆ ਰਾਸ਼ੀ ਦੀ ਗੱਲ ਕਰੀਏ ਕਿ ਰਾਸ਼ੀ ਦਾ ਸਵਾਮੀ ਬੁੱਧ ਹੈਗਾ ਆ ਤੇ ਭਰਾ ਨੂੰ ਆਪਣੀ ਭੈਣ ਤੋਂ ਹਰੇ ਰੰਗ ਦੀ ਰੱਖੜੀ ਬਣਾਉਣੀ ਚਾਹੀਦੀ ਹੈਗੀ ਆ। ਤੁਲੇ ਰਾਸ਼ੀ ਦੀ ਗੱਲ ਕਰੀਏ ਤੇ ਇਹਦਾ ਸਵਾਮੀ ਸ਼ੁੱਕਰ ਹੈਗਾ ਆ ਤੇ ਇਸ ਰਾਸ਼ੀ ਵਾਲੇ ਲੋਕ ਨੀਲੇ ਜਾਂ ਸਫੇਦ ਰੰਗ ਦੀ ਰੱਖੜੀ ਬੰਨ੍ਹ ਸਕਦੇ ਹੈਗੇ ਨੇ। ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਇਹਨਾਂ ਦਾ ਇਹ ਗੁਲਾਬੀ ਰੰਗ ਦੀ ਰੱਖੜੀ ਹੈਗੀ ਉਹ ਬੰਨ੍ਹ ਸਕਦੇ ਹਨ। ਤੇ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਇਹਦਾ ਸਵਾਮੀ ਵ੍ਰਿਸ਼ਚਿਕ ਹੁੰਦਾ ਹੈ ਕਿ ਇਸ ਨੂੰ ਭਰਾ ਜਿਹੜੇ ਹੈਗੇ ਉਹ ਸੁਨਹਿਰੀ, ਪੀਲੇ ਜਾਂ ਰੰਗ ਦੀ ਰੱਖੜੀ ਬੰਨ੍ਹ ਸਕਦੇ ਹੈਗੇ ਨੇ। ਮਕਰ ਰਾਸ਼ੀ ਦੀ ਗੱਲ ਕਰੀਏ ਤੇ ਸਵਾਮੀ ਸ਼ਨੀ ਦੇਵ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਰੰਗ ਹੈਗਾ ਉਹ ਨੀਲੇ ਰੰਗ ਦੀ ਰੱਖੜੀ ਬੰਨ੍ਹ ਸਕਦੇ ਹੈਗੇ ਨੇ। ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਸਵਾਮੀ ਸ਼ਨੀ ਹੈਗਾ ਆ। ਅਜਿਹੀ ਸਥਿਤੀ ਵਿੱਚ ਰੱਖੜੀ ਵਾਲੇ ਦਿਨ ਗੂੜ੍ਹੇ ਹਰੇ ਰੰਗ ਦੀ ਰੁਦਰਾਕਸ਼ ਦੀ ਮਾਲਾ ਵੀ ਪਹਿਨੀ ਜਾ ਸਕਦੀ ਹੈਗੀ ਆ। ਅਗਰ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਪੀਲੇ ਰੰਗ ਦੀ ਰੱਖੜੀ ਖਰੀਦ ਕੇ ਬੰਨ੍ਹਣੀ ਚਾਹੀਦੀ ਹੈਗੀ। ਜੀ ਹਾਂ, ਇਹ ਸਾਰੇ ਸ਼ੁਭ ਮੰਨੇ ਜਾਂਦੇ ਹਨ। ਤੁਸੀਂ ਕੀ ਆਪਣੇ ਜੀਵਨ ਦੇ ਵਿੱਚ ਚੰਗਾ ਪ੍ਰਭਾਵ ਚਾਹੁੰਦੇ